ਆ ਜਾਓ, ਸਾਈਡ ਤੇ ਹੋ ਜਾਓ ਮਾੜਾ ਜਿਹਾ। ਹਾਂ ਸਰ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਅਸੀਂ ਕਹਦੇ ਕਿ ਉੱਘੇ ਆਗੂ ਵੀ ਕਹਾਂਗੇ ਅਤੇ ਵਾਰਡ ਨੰਬਰ ਚਾਰ ਤੋਂ ਆਮ ਆਦਮੀ ਦੇ ਜੇਤੂ ਉਮੀਦਵਾਰ ਵੀ ਰਹੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਸ਼ਕਤੀ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਕਾਰਾ ਬਾਬਾ ਚੇਤਨਦਾਸ ਮਹਾਰਾਜ ਕਾ ਜੈ। ਮੈਂ ਜੀ ਮੇਰੇ ਵਾਰਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਹੀ ਮੈਂ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਬਖਸ਼ਿਆ, ਤੇ ਮੈਂ ਉਹਨਾਂ ਦਾ ਸਦਾ ਰਿਣੀ ਰਹੂੰਗਾ। ਉਹਨਾਂ ਨੇ ਮੇਰੇ ਤੇ ਇੰਨਾ ਮਾਣ ਬਖਸ਼ਿਆ ਵੀ ਅੱਜ ਮੇਰੇ ਵਾਰਡ ਨੇ ਉਹਦਾ ਉਹਨਾਂ ਦਾ ਮਾਣ ਪੂਰਾ ਕਰਤਾ। ਮੈਨੂੰ ਤਿੰਨ ਸੌ ਚੁਤਾਲੀ ਵੋਟਾਂ ਪਾ ਕੇ ਕਾਮਯਾਬ ਕੀਤਾ ਮੇਰੇ ਵਾਰਡ ਨੇ। ਉਹਨਾਂ ਨੇ ਮੈਨੂੰ ਜਿਹੜੀ ਮੇਰੀ ਤੀਹ ਸਾਲ ਤੋਂ ਸਾਡੇ ਪਰਿਵਾਰ ਦੀ ਮਿਹਨਤ ਚੱਲ ਰਹੀ ਸੀ, ਅੱਜ ਉਹਨਾਂ ਨੇ ਮੇਰਾ ਮੁੱਲ ਪਾਤਾ ਉਹਨਾਂ ਨੇ। ਮੈਂ ਉਹਨਾਂ ਦੀ ਦਿਲੋਂ ਧੰਨਵਾਦ ਆ ਉਹਨਾਂ ਦਾ। ਮੈਂ
ਸ਼ਕਤੀ ਜੀ, ਆਪਾਂ ਨਾ ਜਦੋਂ ਚੋਣ ਲੜਦੇ ਆ, ਬਹੁਤ ਵਾਅਦੇ ਕਰਦੇ ਆ ਲੋਕਾਂ ਨਾਲ, ਕੀ ਉਹ ਜਿਹੜੇ ਵਾਅਦੇ ਨੇ ਹੁਣ ਤੁਸੀਂ ਪੂਰੇ ਕਰੋਗੇ?
ਮੈਂ ਤਨਦੇਹੀ ਨਾਲ ਆਪਦੇ ਜੀ ਜਾਨ ਲਾ ਦੂੰਗਾ, ਆਪਣੇ ਵਾਅਦੇ ਪੂਰੇ ਕਰਕੇ ਦਿਖਾਊਂਗਾ, ਤਾਂ ਕਿ ਇੱਕ ਮਿਸਾਲ ਪੇਸ਼ ਕਰ ਸਕਾਂ ਵੀ ਕੋਈ ਐਮਸੀ ਸ਼ਕਤੀ ਗੋਇਲ ਵੀ ਹੈਗਾ, ਉਹ ਅਗਲਾ ਕਹੂਗਾ ਵੀ ਉਹਦੇ ਵਰਗਾ ਐਮਸੀ ਬਣ ਕੇ ਦਿਖਾਓ।
ਇਹ ਸਨ ਸ਼ਕਤੀ ਗੋਇਲ, ਸਾਫ਼ ਕਹਿਣਾ ਇਹਨਾਂ ਦਾ।